ਇਸੇ ਸਾਲ ਹੀ ਜੁਲਾਈ ਮਹੀਨੇ ਦੇ ਵਿੱਚ ਜਦੋਂ ਝੋਨੇ ਦਾ ਸੀਜ਼ਨ, ਝੋਨੇ ਦੀ ਲਵਾਈ ਦਾ ਕੰਮ ਚੱਲ ਰਿਹਾ ਸੀ, ਤਾਂ ਤੁੰਗਾ ਪਿੰਡ ਵਿਧਾਨ ਸਭਾ ਨਾਭਾ ਦੇ ਵਿੱਚ ਇੱਕ ਬਹੁਤ ਦੁਖਦਾਈ ਦਰਦਨਾਕ ਘਟਨਾ ਹੋਈ ਸੀ ਕਿ ਟਰੈਕਟਰ ਦੇ ਨਾਲ ਮਨਰੇਗਾ ਵਰਕਰ ਜਿਹੜੇ ਕੰਮ ਕਰ ਰਹੇ ਸੀ, ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਦੋ ਮੌਤਾਂ ਹੋ ਗਈਆਂ ਸੀ ਤੇ ਬਹੁਤ ਸਾਰੇ ਫੱਟੜ ਹੋ ਗਏ ਸੀ। ਕੁੱਲ ਦਸ ਦੀ ਗਿਣਤੀ ਸੀਗੀ ਤੇ ਸਰਕਾਰ ਵੱਲੋਂ ਪ੍ਰਪੋਜ਼ਲ ਜਿਹੜੀ ਹੈ ਜੀ ਅਸੀਂ ਭੇਜੀ ਸੀਗੀ ਸਰਕਾਰ ਨੂੰ, ਤੇ ਉਹਦੇ ਵਿੱਚ ਦੋ ਲੱਖ ਰੁਪਇਆ ਮ੍ਰਿਤਕ ਜਿਹੜੇ ਸੀ ਉਹਨਾਂ ਨੂੰ ਪਹਿਲਾਂ ਦਿੱਤਾ ਗਿਆ, ਜਿਹੜੇ ਜ਼ਖਮੀ ਸੀ ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦਿੱਤਾ ਗਿਆ ਸੀ। ਅੱਜ ਦੁਬਾਰਾ ਫਿਰ ਦੂਸਰੀ ਕਿਸ਼ਤ ਦੇ ਵਿੱਚ ਦੋ ਲੱਖ ਰੁਪਈਆ, ਜਿਹੜੇ ਦੋ ਮ੍ਰਿਤਕ ਸੀ ਉਹਨਾਂ ਨੂੰ ਦੋ ਦੋ ਲੱਖ ਰੁਪਏ, ਯਾਨੀ ਕਿ ਚਾਰ ਲੱਖ ਰੁਪਏ ਉਹਨਾਂ ਨੂੰ ਟੋਟਲ ਹੋ ਗਿਆ, ਤੇ ਬਾਕੀ ਜਿਹੜੇ ਪਰਿਵਾਰ ਨੇ ਜਿਨ੍ਹਾਂ ਨੂੰ ਸੱਟਾਂ ਮਾਮੂਲੀ ਲੱਗੀਆਂ ਸੀ ਉਹਨਾਂ ਨੂੰ ਕੁਛ ਪੈਸੇ ਜਿਹੜੇ ਆ ਸਰਕਾਰ ਵੱਲੋਂ ਦਿੱਤੇ ਗਏ ਆ। ਅੱਜ ਚੈੱਕ ਦਿੱਤਾ ਜੀ। ਮਨਰੇਗਾ ਸਾਡੇ ਪੂਰੇ ਓਵਰਆਲ ਇੰਡੀਆ ਦੇ ਵਿੱਚ ਗਰੀਬ ਪਰਿਵਾਰ ਕੰਮ ਕਰਦੇ ਆ ਔਰ ਰੋਟੀ ਰੋਜੀ ਜਿਹੜੀ ਹੈ ਜੀ ਉਹ ਮਨਰੇਗਾ ਦੇ ਨਾਲ ਚੱਲਦੀ ਹੈ, ਤੇ ਬਹੁਤ ਮਾੜੀ ਘਟਨਾ ਸੀਗੀ। ਭਗਵੰਤ ਮਾਨ ਸਰਕਾਰ ਵੱਲੋਂ ਸਾਰੀ ਮਦਦ ਜਿਹੜੀ ਆਈ ਹੈ, ਕੇਂਦਰ ਸਰਕਾਰ ਜਿਹੜੀ ਹੈ ਪਾਲਿਸੀ ਲਾਗੂ ਕਰਦੀ ਹੈ ਜੀ, ਤੇ ਅੱਗੇ ਤੋਂ ਅਰਦਾਸ ਕਰਦੇ ਹਾਂ ਕਿਸੇ ਵੀ ਮਨਰੇਗਾ ਵਰਕਰ ਨੂੰ ਕਿਤੇ ਕੋਈ ਦੁੱਖ ਤਕਲੀਫ ਨਾ ਹੋਵੇ, ਤੱਤੀ ਵਾ ਨਾ ਉਹਨੂੰ ਲੱਗੇ, ਔਰ ਜਿਹੜੀਆਂ ਦੋ ਰੂਹਾਂ ਸਾਡੇ ਤੋਂ ਵਿਛੜ ਕੇ ਚਲੀਆਂ ਗਈਆਂ ਸੀ ਉਹਨਾਂ ਲਈ ਅਰਦਾਸ ਬੇਨਤੀ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਇਹ ਪਹਿਲੀ ਵਾਰੀ ਹੋਇਆ ਜੀ, ਸ਼ਾਇਦ ਪਹਿਲਾਂ ਕਿਸੇ ਵੀ ਅੱਜ ਤੱਕ ਸਰਕਾਰ ਨੇ ਇਸ ਤਰ੍ਹਾਂ ਦੇ ਇੰਸੀਡੈਂਟ 'ਚ ਮਾਲੀ ਮਦਦ।
ਮੇਰਾ ਖਿਆਲ ਪਹਿਲਾਂ ਤਾਂ ਨਹੀਂ ਮੈਂ ਸੁਣਿਆ ਕਦੇ ਵੀ ਜੀ ਕਿ ਕਿਸੇ ਮਨਰੇਗਾ ਵਰਕਰ ਨਾਲ ਕੋਈ ਇੰਸੀਡੈਂਟ ਹੋਇਆ ਹੋਵੇ। ਸਰਕਾਰ ਨੇ ਅਸੀਂ ਕੋਸ਼ਿਸ਼ ਕੀਤੀ, ਸਾਡੇ ਐਸ ਡੀ ਨਾਭਾ ਸਾਹਿਬ, ਅਸੀਂ ਸਾਰਾ, ਮੈਂ ਵੀ ਗਿਆ ਸੀ, ਧਰਨਾ ਇੱਥੇ ਲੱਗਿਆ ਸੀਗਾ, ਤੇ ਉਹਦੇ ਵਿੱਚ ਇਹ ਮੰਗ ਸੀਗੀ ਕਿ ਜਿਹੜੇ ਮ੍ਰਿਤਕ ਪਰਿਵਾਰ ਨੇ ਉਹਨਾਂ ਦੀ ਕੋਈ ਨਾ ਕੋਈ ਮਾਲੀ ਮਦਦ ਹੋਵੇ। ਬੇਸ਼ੱਕ ਬਜ਼ੁਰਗ ਔਰਤ ਸੀਗੀ ਇੱਕ ਸੱਤਰ ਸਾਲ ਦੀ, ਇੱਕ ਭੈਣ ਸਾਡੀ ਯੰਗ ਸੀਗੀ, ਇਕਤਾਲੀ ਬਿਆਲੀ ਸਾਲ ਦੀ ਉਮਰ ਸੀਗੀ, ਪਰ ਘਟਨਾ ਬੜੀ ਦੁਖਦਾਈ ਸੀਗੀ ਤੇ ਜਿੰਨਾ ਵੀ ਹੋ ਸਕਿਆ ਸਰਕਾਰ ਵੱਲੋਂ ਇਹ ਮੁਆਵਜ਼ਾ ਜਿਹੜਾ ਦਿੱਤਾ ਗਿਆ। ਔਰ ਅੱਗੇ ਤੋਂ ਮਨਰੇਗਾ ਦੇ ਜਿੰਨੇ ਵਰਕਰ ਨੇ, ਸਾਡੇ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ, ਉਹਨਾਂ ਲਈ ਚੜ੍ਹਦੀ ਕਲਾ ਦੀ ਅਰਦਾਸ ਕਰਦੇ
ਜਿਹੜੇ
ਟੋਟਲ ਕਿੰਨੀ ਮੌਤ ਹੋ ਗਈ ਸੀ?
ਹਾਂ। ਤਕਰੀਬਨ ਦਸ ਜਿਹੜੇ ਹੈ ਜੀ ਮਨਰੇਗਾ ਵਰਕਰ ਸੀ, ਉਹ ਸੱਟਾਂ ਲੱਗੀਆਂ, ਜਿਹਦੇ ਵਿੱਚੋਂ ਦੋ ਦੀ ਮੌਤ ਹੋ ਗਈ, ਤਾਂ ਤਕਰੀਬਨ ਦਸ ਗਿਆਰਾਂ ਲੱਖ ਰੁਪਈਆ ਜਿਹੜਾ ਜੀ ਉਹ ਮੁਆਵਜ਼ੇ ਦੇ ਰੂਪ ਦੇ ਵਿੱਚ ਆਇਆ। ਦੋ ਪਰਿਵਾਰ ਜਿਨ੍ਹਾਂ ਦੀ ਮੌਤ ਹੋਈ ਸੀ ਉਹਨਾਂ ਨੂੰ ਚਾਰ ਚਾਰ ਲੱਖ ਰੁਪਈਆ, ਜਿਹੜੇ ਬਾਕੀ ਫੱਟੜ ਹੋਏ ਸੀ ਉਹਨਾਂ ਨੂੰ ਪੱਚੀ ਹਜ਼ਾਰ ਤੇ ਇਸ ਤੋਂ ਵੀ ਘੱਟ ਰਕਮ ਜਿਹੜੀ ਹੈ ਸੱਟਾਂ ਦੇ ਹਿਸਾਬ ਨਾਲ ਦਿੱਤੀ ਗਈ ਹੈ।
ਸੁਖਬੀਰ ਬਾਦਲ ਦੇ ਪੁੱਤਰ ਤੋਂ ਚੌਰਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਹਮਲਾ ਕੀਤਾ ਸੀ। ਰਵਨੀਤ ਬਿੱਟੂ ਕਹਿ ਰਹੇ ਨੇ ਐਮਪੀ ਵੀ ਜਿਹੜਾ ਹਮਲਾ ਕੀਤਾ ਵੀ ਸ਼ਲਾਘਾਯੋਗ ਕਦਮ ਆ, ਉਹਨਾਂ ਦੀ ਅਜਾਇਬ ਘਰ 'ਚ ਫੋਟੋ ਲੱਗਣੀ ਆ ਕਿਉਂਕਿ ਇਹ ਬੇਅਦਬੀ ਦੇ ਦੋਸ਼ੀ ਨੇ। ਕਿਸ ਤਰ੍ਹਾਂ ਦੇਖਦੇ ਪਿਆ?
ਦੇਖੋ, ਇੱਕ ਗੱਲ ਮੈਂ ਕਹਿਣਾ ਕਿ ਜੋ ਕਰਦਾ ਸੋ ਭਰਦਾ, ਪਰ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਸਾਡੇ ਸਰਵ ਉੱਚ ਹੈ ਜੀ, ਇਸ ਤੋਂ ਉੱਪਰ ਕੁਛ ਨਹੀਂ, ਔਰ ਹਰੇਕ ਦੇ ਮਨ ਦੇ ਵਿੱਚ ਬਹੁਤ ਸਤਿਕਾਰ ਹੈ। ਉਹਦੀ ਦਰਬਾਰ ਸਾਹਿਬ ਦੀ ਹੱਦ ਦੇ ਅੰਦਰ ਜਾਂ ਉਹ ਪਰਕਰਮਾ ਦੇ ਬਾਹਰ ਗੋਲੀ ਜਿਹੜੀ ਚੱਲਣੀ ਹੈ, ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਮੈਂ ਨਹੀਂ ਸਮਝਦਾ ਕਿ ਠੀਕ ਹੈ। ਕੋਈ ਵੀ ਹੋ ਸਕਦਾ ਪਰਸਨਲ ਕੋਈ ਗੱਲਬਾਤ ਹੈ, ਤੁਸੀਂ ਆਪਣਾ ਤੌਰ ਤਰੀਕਾ ਉਹਦੇ ਤਰੀਕੇ ਨਾਲ ਗੱਲ ਕਰੋ, ਪਰ ਕਿਸੇ ਨੂੰ ਮਾਰਨ ਦਾ ਜਾਂ ਕਿਸੇ ਨੂੰ ਕੋਈ ਡਰਾਉਣ ਦਾ ਜਾਂ ਇਸ ਤਰ੍ਹਾਂ ਦਾ ਇਹ ਤਰੀਕਾ ਗਲਤ ਹੈ ਜੀ, ਮੈਂ ਇਹਦੇ ਨਾਲ ਸਹਿਮਤ ਨਹੀਂ।
ਰਵਨੀਤ ਬਿੱਟੂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਦਿੱਤਾ ਇਸ ਤਰ੍ਹਾਂ ਤਰ੍ਹਾਂ ਦੀ ਸਟੇਟਮੈਂਟ?
ਦੇਖੋ, ਉਹਨਾਂ ਦਾ ਆਪਣਾ ਤਰਕ ਹੈ ਜੀ, ਉਹਨਾਂ ਦਾ ਆਪਣਾ ਤਰਕ ਹੈ। ਅਕਾਲ ਤਖਤ ਸਾਹਿਬ ਸਾਡੇ ਲਈ ਸਰਵ ਉੱਚ ਹੈ ਜੀ। ਜੋ ਉੱਥੋਂ ਫੈਸਲਾ ਆਇਆ, ਜੋ ਉਹਨਾਂ ਨੂੰ ਸਜ਼ਾ ਲਾਈ ਗਈ ਹੈ, ਉਹ ਉੱਥੇ ਸਜ਼ਾ ਭੁਗਤ ਰਹੇ ਨੇ। ਜੋ ਵੀ ਸਿੱਖ ਕੌਮ ਦੇ ਮੁਤਾਬਕ ਜੋ ਜੋ ਆਪਣਾ ਸੰਵਿਧਾਨ ਜਾਂ ਆਪਣਾ ਜੋ ਹੁਕਮ ਹੈ ਉਹਦੇ ਮੁਤਾਬਕ ਉਹ ਕਰ ਰਹੇ ਨੇ। ਪਰ ਪਰਸਨਲ ਤੌਰ 'ਤੇ ਜੇ ਆਪਾਂ ਇਸ ਗੱਲ ਨੂੰ ਦੇਖਿਆ ਜਾਵੇ ਤਾਂ ਪਰਸਨਲ ਤੌਰ 'ਤੇ ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹਾਂ ਕਿ ਕਿਸੇ ਨੂੰ ਕੋਈ ਗੋਲੀ ਮਾਰੀ ਜਾਵੇ ਜਾਂ ਕੋਈ ਉਹਨੂੰ ਡਰਾਇਆ ਜਾਂ ਧਮਕਾਇਆ ਜਾਵੇ। ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹਾਂ। ਕਾਨੂੰਨ ਹੈ ਜਿਹੜਾ, ਜਿਹੜੀ ਇਹ ਤਾਂ ਗੁਰੂ ਮਹਾਰਾਜ ਦੀ ਕਚਹਿਰੀ ਦੇ ਵਿੱਚ ਫੈਸਲਾ ਆ ਗਿਆ, ਜੋ ਕੋਰਟ ਦਾ ਫੈਸਲਾ ਹੈ ਜਾਂ ਸੰਗਤ ਦਾ ਫੈਸਲਾ, ਕਿਉਂਕਿ ਸੰਗਤ ਤੋਂ ਵੱਡਾ ਕੋਈ ਨਹੀਂ ਹੁੰਦਾ, ਉਹ ਸੰਗਤ ਨੇ ਦੇਖਣਾ ਜੀ। ਪਰ ਕਿਸੇ ਨੂੰ ਸ਼ਰੇਆਮ ਤਾਂ ਗੋਲੀ ਚਲਾ ਕੇ ਮਾਰਨ ਦੀ ਕੋਸ਼ਿਸ਼ ਕਰਨਾ, ਇਹ ਮੈਂ ਇਹਦੀ ਕਿਸੇ ਚੀਜ਼ ਨਾਲ ਸਹਿਮਤ ਨਹੀਂ।
ਕੀ ਲ- ਲੱਗਦਾ ਵੀ ਲਗਾਤਾਰ ਇਸ ਤਰ੍ਹਾਂ ਦੇ ਬਿਆਨ, ਕੀ ਲੱਗਦਾ ਵੀ ਜਿਹੜਾ ਹੈਗਾ?
ਦੇਖੋ, ਹਰ ਬੰਦੇ ਦਾ ਆਪਣਾ ਤਰਕ ਹੁੰਦਾ, ਉਹ ਆਪਣੀ ਆਈ ਕਿਊ ਦੇ ਨਾਲ ਸੋਚਦਾ, ਉਸ ਹਿਸਾਬ ਨਾਲ ਬੰਦਾ ਜਵਾਬ ਦਿੰਦਾ ਜੀ। ਪਰ ਜਿਹੜਾ ਬੰਦਾ ਗੁਰੂ ਮਹਾਰਾਜ 'ਚ ਵਿਸ਼ਵਾਸ ਰੱਖਦਾ ਜੀ, ਤੇ ਦੇਖੋ ਪਰਮਾਤਮਾ ਦੀ ਦਰਗਾਹ, ਬਾਬੇ ਨਾਨਕ ਦੀ ਦਰਗਾਹ, ਗੁਰੂ ਰਾਮਦਾਸ ਦੀ ਦਰਗਾਹ ਤੋਂ ਵੱਡਾ ਤਾਂ ਕੋਈ ਨਹੀਂ ਹੋ ਸਕਦਾ। ਜੋ ਕਰੂਗਾ ਸੋ ਭਰੂਗਾ। ਮੈਂ ਇਸ ਚੀਜ਼ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ ਕਿ ਜੇ ਕਿਸੇ ਨੇ ਕੁਛ ਕੀਤਾ ਤਾਂ ਉਹਨੂੰ ਦਾ ਉਹ ਉਹਦਾ ਉਹਦੇ ਗੁਨਾਹ ਜਿਹੜਾ ਜੀ, ਉਹਦੀ ਸਜ਼ਾ ਜਿਹੜੀ ਆ ਉਹ ਮਿਲਦੀ ਹੈ। ਸੱਚੇ ਪਾਤਸ਼ਾਹ ਆਪਣੇ ਤਰੀਕੇ ਨਾਲ ਉਹ ਸਜ਼ਾ ਦਿੰਦਾ ਹੈ ਜੀ, ਆਪਣਾ ਉਹਦਾ ਤੌਰ ਤਰੀਕਾ ਹੈ। ਜੋ ਇਨਸਾਨ ਕਰਦਾ ਉਹਨੂੰ ਜਾਂ ਉਹਦੇ ਪਰਿਵਾਰ ਨੂੰ ਜਾਂ ਅੱਗੇ ਆਉਣ ਵਾਲੇ ਪੀੜ੍ਹੀਆਂ ਤੱਕ ਇਹਦਾ ਅਸਰ ਜਿਹੜਾ ਜੀ ਹੁੰਦਾ। ਸੋ ਇਸ ਕਰਕੇ ਇਸ ਚੀਜ਼ ਨੂੰ ਆਪਾਂ ਉਸ ਚੀਜ਼ ਨਾਲ ਦੇਖਣਾ ਕਿ ਕਿ ਆਪਾਂ ਕਿਸੇ ਚੀਜ਼ ਨੂੰ ਇਹ ਸਮਝ ਲਓ ਕਿ ਆਪਾਂ ਹੋਰ ਗਲਤ ਤਰੀਕੇ ਨਾਲ ਇਸ ਚੀਜ਼ ਨੂੰ ਗਲਤ ਤਰੀਕੇ ਵਾਲੇ ਪਾਸੇ ਲਿਜਾਣਾ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ।
ਐਚ ਐਸ ਫੁਲਕਾ ਜਿਹੜਾ ਹੈਗਾ ਅਹ, ਅਕਾਲੀ ਦਲ ਚ ਸ਼ਾਮਿਲ ਹੋਏ, ਕਿਸ ਤਰ੍ਹਾਂ?
ਨਹੀਂ, ਮੇਰੇ ਕੋਲ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ ਜੀ। ਫੂਲਕਾ ਸਾਹਿਬ ਬੜੇ ਸੀਨੀਅਰ ਨੇ, ਬੜੇ ਸਿਆਣੇ ਨੇ, ਆਮ ਆਦਮੀ ਪਾਰਟੀ ਵੱਲੋਂ ਵੀ MLA ਚੁਣੇ ਗਏ ਸੀਗੇ, ਉਹ ਰਿਜ਼ਾਈਨ ਕਰ ਗਏ ਸੀਗੇ ਜੀ। ਤੇ ਉਹ ਸਿਆਣੇ ਲੋਕ ਨੇ ਜੀ, ਜੋ ਉਹਨਾਂ ਦੀ ਸਮਝ ਹੈ ਉਸ ਮੁਤਾਬਕ ਜੋ ਉਹਨਾਂ ਦਾ ਫੈਸਲਾ ਉਹ ਜਾਣ ਸਕਦੇ।
ਉਹ ਹਾਦਸਾ ਹੋਇਆ ਸੀ, ਕਿਸ ਦੀ ਮੌਤ ਹੋਈ ਸੀ ਉਸ 'ਚ?
ਹਾਂ, ਮਾਤਾ ਦੀ।
ਕੀ ਹੋਇਆ ਸੀ ਉਸ ਵਕਤ?
ਉਹ ਕੰਮ ਤੇ ਆਏ ਸੀ ਸਵੇਰੇ ਅੱਠ ਵਜੇ, ਉਹ ਭਾਈਆਂ ਨੇ ਟਰੈਕਟਰ ਚਾੜਤਾ ਜੀ, ਸਾਈਡ ਤੇ ਬੈਠੇ ਤੇ ਚੜ੍ਹਤਾ।
ਤੇ ਸਰਕਾਰ ਵੱਲੋਂ ਜੋ ਮਾਲੀ ਮਦਦ ਦਿੱਤੀ ਗਿਆ ਤੇ ਤੁਹਾਨੂੰ ਸਹਾਰਾ ਮਿਲਿਆ, ਕੀ ਕਹਿਣਾ ਚਾਹੋਗੇ?
ਸਰਕਾਰ ਵੱਲੋਂ ਜੀ ਦੋ ਦੋ ਲੱਖ ਰੁਪਏ ਪਹਿਲਾਂ ਦੇ, ਦੋ ਦੋ ਲੱਖ ਹੁਣ ਭੇਜੇ। ਬਹੁਤ ਬਹੁਤ ਧੰਨਵਾਦ ਜੀ ਸਰਕਾਰ।